ਇੱਕ ਸਰਕਾਰੀ ਅਧਿਆਪਕ ਆਪਣੇ ਘਰ ਦੇ ਅੰਦਰ ਬੈਠਾ ਹੈ। ਉਸਦਾ ਪੁੱਤ ਵੀ ਉਸਦੇ ਕੋਲ ਹੀ ਬੈਠਾ ਹੈ। ਉਹ ਕਿਸੇ ਦੇ ਆਉਣ ਦੀ ਬੇਸਬਰੀ ਨਾਲ ਉਡੀਕ ਕਰ ਰਹੇ ਹਨ। ਅਸਲ ਵਿੱਚ ਉਸਨੇ ਆਪਣੇ ਗੁਆਂਢ ਵਿੱਚ ਰਹਿੰਦੀ ਔਰਤ ਨਾਲ ਇੱਕ ਕੰਮ ਵਾਲੀ ਦੀ ਗੱਲ ਕੀਤੀ ਸੀ ਤੇ ਉਹ ਉੱਥੇ ਬੈਠਾ ਉਸੇ ਦੀ ਉਡੀਕ ਕਰ ਰਿਹਾ ਸੀ। ਘਰ ਦੇ ਦਰਵਾਜ਼ੇ ਦੀ ਘੰਟੀ ਵੱਜਦੀ ਹੈ। ਸਰਕਾਰੀ ਅਧਿਆਪਕ ਤੁਰੰਤ ਜਾ ਕੇ ਦਰਵਾਜ਼ਾ ਖੋਲ੍ਹਦਾ ਹੈ, ਪਰ ਨੌਕਰਾਣੀ ਨੂੰ ਦੇਖ ਕੇ ਉਸਦੀਆਂ ਅੱਖਾਂ ਖੁੱਲ੍ਹੀਆਂ ਹੀ ਰਹਿ ਜਾਂਦੀਆਂ ਨੇ। ਦੂਜੇ ਪਾਸੇ ਜਿਵੇਂ ਹੀ ਉਹ ਕੰਮ ਵਾਲੀ ਸਰਕਾਰੀ ਅਧਿਆਪਕ ਨੂੰ ਦੇਖਦੀ ਹੈ, ਉਹ ਵੀ ਹੈਰਾਨ ਰਹਿ ਜਾਂਦੀ ਹੈ ਤੇ ਉਹ ਕੁਝ ਵੀ ਨਾ ਬੋਲ ਸਕਦੀ। ਕੌਣ ਸੀ ਉਹ ਨੌਕਰਾਣੀ ਤੇ ਸਰਕਾਰੀ ਅਧਿਆਪਕ ਨੂੰ ਦੇਖ ਕੇ ਕਿਉਂ ਉਸਦੀਆਂ ਅੱਖਾਂ ਖੁੱਲ੍ਹੀਆਂ ਰਹਿ ਗਈਆਂ? ਪੂਰੀ ਸੱਚਾਈ ਜਾਣਨ ਲਈ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ। ਮੋਗੇ ਜ਼ਿਲ੍ਹੇ ਦੇ ਇੱਕ ਛੋਟੇ ਜਿਹੇ ਪਿੰਡ ਵਿੱਚ ਅਜੇ ਨਾਮ ਦਾ ਇੱਕ ਮੁੰਡਾ ਰਹਿੰਦਾ ਹੈ, ਜਿਸ ਦੇ ਮਾਂ-ਪਿਓ ਨਹੀਂ ਹਨ, ਪਰ ਕਿਸੇ ਤਰ੍ਹਾਂ ਉਹ ਸਰਕਾਰੀ ਅਧਿਆਪਕ ਦੀ ਨੌਕਰੀ ਲੱਗ ਜਾਂਦਾ ਹੈ। ਅਜੇ ਦੀ ਉਮਰ ਵਿਆਹ ਦੀ ਹੋ ਗਈ ਸੀ। ਸਰਕਾਰੀ ਅਧਿਆਪਕ ਲੱਗਣ ਤੋਂ ਬਾਅਦ ਉਸ ਲਈ ਕਈ ਰਿਸ਼ਤੇ ਆਉਣੇ ਸ਼ੁਰੂ ਹੋ ਗਏ ਸਨ। ਉਹ ਉਹਨਾਂ ਵਿੱਚੋਂ ਹੀ ਇੱਕ ਕੁੜੀ ਪਸੰਦ ਕਰਦਾ ਹੈ ਤੇ ਉਸ ਨਾਲ ਵਿਆਹ ਕਰਵਾ ਲੈਂਦਾ ਹੈ। ਕੁੜੀ ਦਾ ਨਾਮ ਸੋਨੀਆ ਸੀ। ਸੋਨੀਆ ਅਜੇ ਨਾਲ ਵਿਆਹ ਕਰਵਾ ਕੇ ਖੁਸ਼ੀ ਨਾਲ ਉਸ ਦੇ ਨਾਲ ਰਹਿਣ ਲੱਗਦੀ ਹੈ। ਹੌਲੀ-ਹੌਲੀ ਸਮਾਂ ਬੀਤਦਾ ਜਾਂਦਾ ਹੈ। ਵਿਆਹ ਨੂੰ ਸੱਤ ਸਾਲ ਹੋ ਗਏ ਸਨ। ਹੁਣ ਤੱਕ ਅਜੇ ਅਤੇ ਸੋਨੀਆ ਵਿਚਕਾਰ ਕੋਈ ਸਮੱਸਿਆ ਨਹੀਂ ਸੀ, ਕਿਉਂਕਿ ਅਜੇ ਦੇ ਘਰ ਦੇ ਅੰਦਰ ਕਿਸੇ ਵੀ ਚੀਜ਼ ਦੀ ਕੋਈ ਕਮੀ ਨਹੀਂ ਸੀ। ਸਮਾਂ ਵਧੀਆ ਬੀਤ ਰਿਹਾ ਸੀ। ਉਹਨਾਂ ਦਾ ਇੱਕ ਬੱਚਾ ਵੀ ਸੀ, ਜਿਸ ਦੀ ਉਮਰ ਚਾਰ ਸਾਲ ਦੀ ਸੀ। ਸੋਨੀਆ ਘਰ ਰਹਿੰਦੀ ਹੈ ਤੇ ਬੱਚੇ ਦੀ ਦੇਖਭਾਲ ਕਰਦੀ ਹੈ। ਪਰ ਇੱਕ ਦਿਨ ਅਜੇ ਜਦੋਂ ਆਪਣੀ ਡਿਊਟੀ ਤੋਂ ਵਾਪਸ ਆਉਂਦਾ ਹੈ ਤਾਂ ਸੋਨੀਆ ਅਚਾਨਕ ਉਸ ਨੂੰ ਕੁਝ ਅਜਿਹਾ ਕਹਿੰਦੀ ਹੈ, ਜਿਸ ਨੂੰ ਸੁਣ ਕੇ ਅਜੇ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਉਹ ਕਹਿੰਦੀ ਹੈ ਕਿ ਅਜੇ, ਹੁਣ ਮੇਰੇ ਹਿਸਾਬ ਨਾਲ ਸਾਨੂੰ ਦੋਨਾਂ ਨੂੰ ਇੱਕ ਦੂਜੇ ਤੋਂ ਵੱਖ ਹੋ ਜਾਣਾ ਚਾਹੀਦਾ ਹੈ। ਜਦੋਂ ਅਜੇ ਇਹ ਸੁਣਦਾ ਹੈ ਤਾਂ ਸੋਚਣ ਲੱਗਦਾ ਹੈ ਕਿ ਅਜਿਹਾ ਕੀ ਹੋ ਗਿਆ ਜੋ ਮੇਰੀ ਪਤਨੀ ਮੇਰੇ ਤੋਂ ਤਲਾਕ ਲੈਣਾ ਚਾਹੁੰਦੀ ਹੈ। ਪਹਿਲਾਂ ਤਾਂ ਉਹ ਇਸ ਨੂੰ ਮਜ਼ਾਕ ਵਜੋਂ ਲੈਂਦਾ ਹੈ, ਪਰ ਜਦੋਂ ਸੋਨੀਆ ਦੁਬਾਰਾ ਉਹੀ ਗੱਲ ਕਹਿੰਦੀ ਹੈ ਤਾਂ ਉਸਦੇ ਕੰਨ ਖੜ੍ਹੇ ਹੋ ਜਾਂਦੇ ਨੇ। ਉਹ ਆਪਣੇ ਬਾਰੇ ਸੋਚਣ ਲੱਗਦਾ ਹੈ। ਉਹ ਆਪਣੀ ਪਤਨੀ ਨੂੰ ਪੁੱਛਦਾ ਹੈ ਕਿ ਕੀ ਕਾਰਨ ਹੈ ਕਿ ਤੂੰ ਮੇਰੇ ਤੋਂ ਤਲਾਕ ਲੈਣਾ ਚਾਹੁੰਦੀ ਹੈ? ਮੈਨੂੰ ਕੁਝ ਤਾਂ ਦੱਸ, ਹੋਇਆ ਕੀ ਹੈ? ਤੂੰ ਮੇਰੇ ਨਾਲ ਨਾਰਾਜ਼ ਹੈ? ਪਰ ਸੋਨੀਆ ਉਸ ਨੂੰ ਕੁਝ ਨਹੀਂ ਦੱਸਦੀ ਤੇ ਕਹਿੰਦੀ ਹੈ ਕਿ ਬਸ ਇੱਕ ਗੱਲ ਸੁਣੋ, ਮੈਂ ਤੁਹਾਡੇ ਨਾਲ ਨਹੀਂ ਰਹਿਣਾ ਚਾਹੁੰਦੀ ਤੇ ਮੈਂ ਤੁਹਾਡੇ ਤੋਂ ਤਲਾਕ ਚਾਹੁੰਦੀ ਹਾਂ। ਇਹ ਦੇਖ ਕੇ ਅਜੇ ਬਹੁਤ ਪਰੇਸ਼ਾਨ ਹੋ ਜਾਂਦਾ ਹੈ। ਉਹਨਾਂ ਦੇ ਘਰ ਵਿੱਚ ਕੋਈ ਬਜ਼ੁਰਗ ਨਹੀਂ ਸੀ ਜੋ ਬੈਠ ਕੇ ਇਸ ਮਾਮਲੇ ਨੂੰ ਸੁਲਝਾ ਸਕੇ। ਸੋਨੀਆ ਗੱਲ ਤੇ ਅੜੀ ਰਹਿੰਦੀ ਹੈ। ਅਜੇ ਸੋਨੀਆ ਦੇ ਪਰਿਵਾਰਕ ਮੈਂਬਰਾਂ ਨੂੰ ਬੁਲਾਉਂਦਾ ਹੈ ਤੇ ਉਹਨਾਂ ਨੂੰ ਇਸ ਬਾਰੇ ਦੱਸਦਾ ਹੈ। ਇਹ ਸੁਣ ਕੇ ਅਜੇ ਦੇ ਸਹੁਰੇ ਵੀ ਹੈਰਾਨ ਰਹਿ ਜਾਂਦੇ ਨੇ। ਜਦੋਂ ਉਹ ਆਪਣੀ ਧੀ ਤੋਂ ਇਸ ਦਾ ਕਾਰਨ ਪੁੱਛਦੇ ਨੇ ਤਾਂ ਸੋਨੀਆ ਉਹਨਾਂ ਨੂੰ ਵੀ ਕੁਝ ਨਹੀਂ ਦੱਸਦੀ ਤੇ ਕਹਿੰਦੀ ਹੈ ਕਿ ਮੈਂ ਬਸ ਅਜੇ ਤੋਂ ਤਲਾਕ ਚਾਹੁੰਦੀ ਹਾਂ ਅਤੇ ਉਸ ਤੋਂ ਬਾਅਦ ਮੈਂ ਆਰਾਮ ਨਾਲ ਸਮਾਂ ਬਿਤਾਵਾਂਗੀ, ਮੈਂ ਉਸ ਨਾਲ ਬਿਲਕੁਲ ਨਹੀਂ ਰਹਿਣਾ ਚਾਹੁੰਦੀ। ਇਹ ਸੁਣ ਕੇ ਉਸਦੇ ਮਾਂ-ਬਾਪ ਵੀ ਪਰੇਸ਼ਾਨ ਹੋ ਜਾਂਦੇ ਨੇ, ਪਰ ਸੋਨੀਆ ਨੇ ਕਿਸੇ ਨੂੰ ਕੁਝ ਨਾ ਦੱਸਿਆ।
ਇੱਕ ਸ਼ਾਮ ਨੂੰ ਸੋਨੀਆ ਆਪਣਾ ਸਮਾਨ ਪੈਕ ਕਰਦੀ ਹੈ। ਉਹ ਅਜੇ ਦੇ ਬੱਚੇ ਨੂੰ ਅਜੇ ਦੇ ਕੋਲ ਹੀ ਛੱਡ ਜਾਂਦੀ ਹੈ ਤੇ ਸਿੱਧਾ ਆਪਣੀ ਮਾਂ ਦੇ ਘਰ ਜਾਂਦੀ ਹੈ। ਉਹ ਉੱਥੇ ਰਹਿਣਾ ਸ਼ੁਰੂ ਕਰ ਦਿੰਦੀ ਹੈ। ਇਹ ਸਭ ਦੇਖ ਕੇ ਅਜੇ ਬਹੁਤ ਹੈਰਾਨ ਹੁੰਦਾ ਹੈ। ਉਹ ਸੋਨੀਆ ਨੂੰ ਮਨਾਉਣ ਲਈ ਵੀ ਜਾਂਦਾ ਹੈ। ਉਹ ਕਹਿੰਦਾ ਹੈ ਕਿ ਸੋਨੀਆ, ਜੇ ਮੇਰੇ ਤੋਂ ਕੋਈ ਗਲਤੀ ਹੋਈ ਹੈ ਤਾਂ ਮੈਨੂੰ ਦੱਸ, ਮੈਂ ਆਪਣੀ ਉਸ ਗਲਤੀ ਨੂੰ ਸੁਧਾਰਾਂਗਾ, ਪਰ ਤੈਨੂੰ ਅਜਿਹਾ ਨਹੀਂ ਕਰਨਾ ਚਾਹੀਦਾ। ਸੋਨੀਆ ਕੁਝ ਵੀ ਦੱਸਣ ਲਈ ਤਿਆਰ ਨਹੀਂ ਸੀ। ਸੋਨੀਆ ਦੇ ਪਰਿਵਾਰਕ ਮੈਂਬਰ ਵੀ ਉਸ ਨੂੰ ਬਾਰ-ਬਾਰ ਪੁੱਛਦੇ ਨੇ, ਪਰ ਉਹ ਕੁਝ ਨਾ ਦੱਸਦੀ। ਸੋਨੀਆ ਦਾ ਵੱਡਾ ਭਰਾ ਇਹ ਦੇਖ ਕੇ ਬਹੁਤ ਹੈਰਾਨ ਹੋਇਆ ਕਿ ਉਸ ਦੀ ਭੈਣ ਦੀ ਕੀ ਸਮੱਸਿਆ ਹੈ, ਉਹ ਇੱਥੇ ਆ ਕੇ ਕਿਉਂ ਬੈਠ ਗਈ ਤੇ ਕੁਝ ਵੀ ਦੱਸਣ ਲਈ ਤਿਆਰ ਕਿਉਂ ਨਹੀਂ ਹੈ। ਇਸ ਲਈ ਉਹ ਉਸ ਨੂੰ ਸਖਤੀ ਨਾਲ ਸਵਾਲ ਕਰਦਾ ਹੈ। ਸੋਨੀਆ ਆਪਣੇ ਭਰਾ ਨੂੰ ਵੀ ਕੁਝ ਨਹੀਂ ਦੱਸਦੀ। ਜਦੋਂ ਸੋਨੀਆ ਦੇ ਮਾਪਿਓ ਇਹ ਦੇਖਦੇ ਨੇ ਕਿ ਉਸ ਦਾ ਭਰਾ ਉਸ ਨਾਲ ਲੜ ਰਿਹਾ ਹੈ, ਤਾਂ ਉਹ ਆਪਣੇ ਪੁੱਤ ਨੂੰ ਝਿੜਕਦੇ ਨੇ। ਸੋਨੀਆ ਉੱਥੋਂ ਹੀ ਤਲਾਕ ਦਾ ਕੇਸ ਦਾਇਰ ਕਰਦੀ ਹੈ। ਅਜੇ ਸੋਨੀਆ ਨੂੰ ਤਲਾਕ ਨਹੀਂ ਦੇਣਾ ਚਾਹੁੰਦਾ ਸੀ, ਪਰ ਜਦੋਂ ਸੋਨੀਆ ਆਪਣੇ ਵੱਲੋਂ ਪਹਿਲ ਕਰਦੀ ਹੈ ਤਾਂ ਅਜੇ ਨੂੰ ਉਸ ਨੂੰ ਮਜਬੂਰਨ ਤਲਾਕ ਦੇਣਾ ਪੈਂਦਾ ਹੈ। ਉਸ ਤੋਂ ਬਾਅਦ ਦੋਹਾਂ ਦਾ ਤਲਾਕ ਹੋ ਜਾਂਦਾ ਹੈ। ਸੋਨੀਆ ਨੂੰ ਤਲਾਕ ਦੇ ਬਦਲੇ ਲਗਭਗ ਪੰਦਰਾਂ ਲੱਖ ਰੁਪਏ ਦਿੱਤੇ ਗਏ ਸੀ। ਉਹ ਪੈਸੇ ਉਹ ਲੈ ਕੇ ਆਪਣੇ ਪੇਕੇ ਘਰ ਰਹਿਣ ਲੱਗਦੀ ਹੈ। ਅਜੇ ਆਪਣੇ ਪੁੱਤ ਨੂੰ ਆਪਣੇ ਕੋਲ ਰੱਖ ਕੇ ਉਸ ਦਾ ਪਾਲਣ ਪੋਸ਼ਣ ਕਰਦਾ ਹੈ। ਅਜੇ ਆਪਣੇ ਬੱਚੇ ਦੀ ਦੇਖਭਾਲ ਕਰਦਾ ਹੈ। ਉਹ ਉਸ ਨੂੰ ਸਕੂਲ ਵਿੱਚ ਦਾਖਲ ਕਰਵਾਉਂਦਾ ਹੈ, ਆਪਣੇ ਨਾਲ ਹੀ ਸਕੂਲ ਜਾਣਾ ਸ਼ੁਰੂ ਕਰ ਦਿੰਦਾ ਹੈ। ਹੌਲੀ-ਹੌਲੀ ਸਮਾਂ ਬੀਤਦਾ ਹੈ। ਅਜੇ ਕਈ ਵਾਰੀ ਇਹ ਸਭ ਕੁਝ ਸੋਚ ਕੇ ਪਰੇਸ਼ਾਨ ਹੋ ਜਾਂਦਾ ਕਿ ਕੀ ਕਾਰਨ ਸੀ ਕਿ ਸੋਨੀਆ ਨੇ ਮੈਨੂੰ ਦੱਸੇ ਬਿਨਾਂ ਹੀ ਤਲਾਕ ਦੇ ਦਿੱਤਾ, ਮੇਰੇ ਵਿੱਚ ਕੋਈ ਕਮੀ ਸੀ। ਅਜੇ ਇਸ ਮਾਮਲੇ ਦੀ ਜਾਂਚ ਕਰਨਾ ਸ਼ੁਰੂ ਕਰਦਾ ਹੈ, ਪਰ ਉਹਨੂੰ ਕੋਈ ਸਿੱਟਾ ਨਹੀਂ ਮਿਲਦਾ। ਉਹ ਇਸ ਗੱਲ ਨੂੰ ਆਪਣੇ ਮਨ ਵਿੱਚ ਹੀ ਰੱਖ ਲੈਂਦਾ ਹੈ ਤੇ ਉਸੇ ਤਰ੍ਹਾਂ ਆਪਣੀ ਜ਼ਿੰਦਗੀ ਜਿਉਣਾ ਸ਼ੁਰੂ ਕਰ ਦਿੰਦਾ ਹੈ। ਹੁਣ ਉਸਦਾ ਬੱਚਾ ਅੱਠ ਸਾਲ ਦਾ ਹੋ ਗਿਆ ਸੀ। ਇਸੇ ਦੌਰਾਨ ਅਜੇ ਦੀ ਬਦਲੀ ਹੋ ਜਾਂਦੀ ਹੈ ਤੇ ਉਹ ਪਿੰਡ ਉਹਨਾਂ ਦੇ ਪਿੰਡ ਤੋਂ ਕਾਫੀ ਦੂਰ ਸੀ। ਉੱਥੇ ਉਹ ਆਪਣੇ ਬੱਚੇ ਨਾਲ ਕਿਰਾਏ ਦੇ ਘਰ ਵਿੱਚ ਸ਼ਿਫਟ ਹੋ ਗਿਆ ਸੀ। ਉਸਦਾ ਪੁੱਤ ਹੁਣ ਸਮਝਦਾਰ ਹੋ ਚੁੱਕਿਆ ਹੈ ਤੇ ਉਹ ਇਹ ਜਾਣਦਾ ਹੈ ਕਿ ਉਸਦੀ ਮਾਂ ਨੇ ਬਿਨਾਂ ਕਿਸੇ ਕਾਰਨ ਹੀ ਉਹਦੇ ਪਿਓ ਨੂੰ ਤਲਾਕ ਦੇ ਦਿੱਤਾ। ਇਸੇ ਕਰਕੇ ਉਹ ਆਪਣੀ ਮਾਂ ਨੂੰ ਬੁਰਾ ਸਮਝਦਾ ਹੈ ਤੇ ਉਸ ਨਾਲ ਗੱਲ ਨਹੀਂ ਕਰਦਾ। ਦੂਜੇ ਸ਼ਹਿਰ ਵਿੱਚ ਆਉਣ ਤੋਂ ਬਾਅਦ ਉਹਨਾਂ ਦੀ ਸਭ ਤੋਂ ਵੱਡੀ ਸਮੱਸਿਆ ਘਰ ਦਾ ਕੰਮ ਹੈ, ਕਿਉਂਕਿ ਪਹਿਲਾਂ ਜਦੋਂ ਉਹ ਆਪਣੇ ਪਿੰਡ ਰਹਿੰਦਾ ਸੀ, ਉੱਥੇ ਉਹਨਾਂ ਨੇ ਇੱਕ ਕੰਮ ਵਾਲੀ ਰੱਖੀ ਹੋਈ ਸੀ ਜੋ ਉਹਦੇ ਘਰ ਦਾ ਕੰਮ ਕਰਦੀ ਸੀ, ਪਰ ਇੱਥੇ ਉਹ ਆਪ ਹੀ ਕੰਮ ਕਰਦਾ ਹੈ। ਉਸ ਨੂੰ ਖਾਣਾ ਬਣਾਉਣ, ਭਾਂਡੇ, ਕੱਪੜੇ ਤੇ ਸਫਾਈ ਲਈ ਇੱਕ ਨੌਕਰਾਣੀ ਦੀ ਲੋੜ ਹੈ। ਗੁਆਂਢ ਵਿੱਚ ਇੱਕ ਔਰਤ ਰਹਿੰਦੀ ਹੈ ਜਿਸ ਦਾ ਨਾਮ ਸੁਨੀਤਾ ਹੈ। ਅਜੇ ਉਸ ਨਾਲ ਨੌਕਰਾਣੀ ਲਈ ਗੱਲ ਕਰਦਾ ਹੈ ਕਿਉਂਕਿ ਉਹ ਲੰਮੇ ਸਮੇਂ ਤੋਂ ਇੱਥੇ ਰਹਿ ਰਹੀ ਸੀ। ਸੁਨੀਤਾ ਉਸ ਨੂੰ ਕਹਿੰਦੀ ਹੈ ਕਿ ਹਾਂ, ਇੱਥੇ ਇੱਕ ਕੰਮ ਵਾਲੀ ਆਉਂਦੀ ਹੈ, ਮੈਂ ਉਹਦੇ ਨਾਲ ਗੱਲ ਕਰਾਂਗੀ, ਮੈਂ ਤੁਹਾਨੂੰ ਕੱਲ੍ਹ ਹੀ ਪੁੱਛ ਕੇ ਦੱਸ ਦੇਵਾਂਗੀ। ਅਜੇ ਅੱਜ ਕਿਸੇ ਨਾ ਕਿਸੇ ਤਰ੍ਹਾਂ ਆਪਣਾ ਕੰਮ ਪੂਰਾ ਕਰਦਾ ਹੈ ਤੇ ਕੰਮ ਹੋਣ ਤੋਂ ਬਾਅਦ ਉਹ ਆਪਣੇ ਬੱਚੇ ਨਾਲ ਸਕੂਲ ਚਲਾ ਜਾਂਦਾ ਹੈ। ਉੱਥੇ ਬੱਚਿਆਂ ਨੂੰ ਪੜ੍ਹਾਉਣਾ ਸ਼ੁਰੂ ਕਰਦਾ ਹੈ। ਸ਼ਾਮ ਨੂੰ ਜਿਵੇਂ ਹੀ ਉਹ ਸਕੂਲ ਤੋਂ ਵਾਪਸ ਆਉਂਦਾ ਹੈ, ਉਸ ਦਿਨ ਸ਼ਨੀਵਾਰ ਸੀ। ਸ਼ਨੀਵਾਰ ਨੂੰ ਸੁਨੀਤਾ ਉਸ ਨੂੰ ਕਹਿੰਦੀ ਹੈ ਕਿ ਮੈਂ ਕੰਮ ਵਾਲੀ ਨਾਲ ਗੱਲ ਕੀਤੀ ਹੈ, ਉਹ ਕੱਲ੍ਹ ਐਤਵਾਰ ਨੂੰ ਤੁਹਾਡੇ ਘਰ ਆਵੇਗੀ, ਤੁਸੀਂ ਉਹਨੂੰ ਕੰਮ ਸਮਝਾ ਦਿਓ, ਉਹ ਵਧੀਆ ਢੰਗ ਨਾਲ ਕੰਮ ਕਰੇਗੀ। ਮੈਂ ਕਈ ਥਾਵਾਂ ਤੇ ਉਹਦੇ ਬਾਰੇ ਪਤਾ ਕੀਤਾ ਹੈ, ਉਹ ਬਹੁਤ ਵਧੀਆ ਕੰਮ ਕਰਦੀ ਹੈ, ਸ਼ਿਕਾਇਤ ਦਾ ਕੋਈ ਮੌਕਾ ਨਹੀਂ ਦਿੰਦੀ।
ਅਗਲੇ ਦਿਨ ਅਜੇ ਆਪਣੇ ਪੁੱਤ ਨਾਲ ਘਰ ਬੈਠਾ ਸੀ। ਐਤਵਾਰ ਦਾ ਦਿਨ ਸੀ ਤੇ ਦੋਨੇ ਪਿਓ ਪੁੱਤ ਇੱਕ ਦੂਜੇ ਨਾਲ ਗੱਲਾਂ ਕਰ ਰਹੇ ਸਨ। ਫਿਰ ਅਚਾਨਕ ਅਜੇ ਦੇ ਗੇਟ ਦੀ ਘੰਟੀ ਵੱਜਦੀ ਹੈ। ਅਜੇ ਸੋਚਦਾ ਹੈ ਕਿ ਇਹ ਉਹੀ ਕੰਮ ਵਾਲੀ ਹੋਵੇਗੀ ਜਿਸ ਬਾਰੇ ਸੁਨੀਤਾ ਨੇ ਉਸ ਨੂੰ ਦੱਸਿਆ ਸੀ। ਉਹ ਤੁਰੰਤ ਉੱਠਦਾ ਹੈ ਤੇ ਘਰ ਦਾ ਦਰਵਾਜ਼ਾ ਖੋਲ੍ਹਦਾ ਹੈ। ਜਿਵੇਂ ਹੀ ਉਹ ਗੇਟ ਖੋਲ੍ਹਦਾ ਹੈ ਤਾਂ ਸਾਹਮਣੇ ਨੌਕਰਾਣੀ ਨੂੰ ਦੇਖ ਕੇ ਉਸ ਦੀਆਂ ਅੱਖਾਂ ਖੁੱਲ੍ਹੀਆਂ ਹੀ ਰਹਿ ਜਾਂਦੀਆਂ ਨੇ, ਕਿਉਂਕਿ ਉਹਦੇ ਸਾਹਮਣੇ ਖੜ੍ਹੀ ਨੌਕਰਾਣੀ ਕੋਈ ਹੋਰ ਨਹੀਂ ਸਗੋਂ ਉਸੇ ਦੀ ਤਲਾਕਸ਼ੁਦਾ ਪਤਨੀ ਸੋਨੀਆ ਸੀ, ਜਿਸ ਨੇ ਉਹਨੂੰ ਬਿਨਾਂ ਕੋਈ ਕਾਰਨ ਦੱਸੇ ਹੀ ਤਲਾਕ ਦੇ ਦਿੱਤਾ ਸੀ। ਉਸ ਨੂੰ ਤਲਾਕ ਦੇਣ ਤੋਂ ਬਾਅਦ ਉਹ ਆਪਣੇ ਮਾਪਿਆਂ ਦੇ ਨਾਲ ਰਹਿਣ ਲੱਗ ਗਈ ਤੇ ਜਿਵੇਂ ਹੀ ਅਜੇ ਉਹਦੀ ਹਾਲਤ ਦੇਖਦਾ ਹੈ, ਉਸ ਨੂੰ ਵਿਸ਼ਵਾਸ ਨਹੀਂ ਹੁੰਦਾ, ਕਿਉਂਕਿ ਉਸਨੇ ਤਲਾਕ ਦੇ ਬਦਲੇ ਸੋਨੀਆ ਨੂੰ ਬਹੁਤ ਸਾਰੇ ਪੈਸੇ ਦਿੱਤੇ ਸੀ ਤੇ ਉਸਦੇ ਤਲਾਕ ਨੂੰ ਅਜੇ ਸਿਰਫ ਚਾਰ ਸਾਲ ਹੀ ਹੋਏ ਸਨ। ਚਾਰ ਸਾਲਾਂ ਵਿੱਚ ਉਸਨੇ ਇੰਨੇ ਪੈਸਿਆਂ ਦਾ ਕੀ ਕੀਤਾ ਕਿ ਉਸਨੂੰ ਨੌਕਰਾਣੀ ਵਜੋਂ ਕੰਮ ਕਰਨਾ ਪੈ ਰਿਹਾ। ਪਹਿਲਾਂ ਤਾਂ ਅਜੇ ਸੋਚਦਾ ਕਿ ਸ਼ਾਇਦ ਮੇਰੀ ਪਤਨੀ ਇੱਥੇ ਇੰਝ ਹੀ ਆਈ ਹੋਵੇਗੀ, ਇਹ ਕੋਈ ਨੌਕਰਾਣੀ ਨਹੀਂ ਹੈ। ਉਹ ਉਸਨੂੰ ਪੁੱਛਦਾ ਹੈ ਕਿ ਸੁਨੀਤਾ ਨੇ ਤੁਹਾਨੂੰ ਭੇਜਿਆ ਹੈ? ਸੋਨੀਆ ਜੋ ਉੱਥੇ ਖੜ੍ਹੀ ਸੀ ਆਪਣਾ ਸਿਰ ਹਿਲਾਉਂਦੀ ਹੈ। ਇਹ ਸੁਣਨ ਤੋਂ ਬਾਅਦ ਉਹਦੀ ਹੈਰਾਨੀ ਹੋਰ ਵੀ ਵੱਧ ਗਈ। ਸੋਨੀਆ ਨੀਵੀਂ ਪਾ ਕੇ ਗੱਲ ਕਰ ਰਹੀ ਸੀ ਕਿਉਂਕਿ ਉਹ ਅਜੇ ਨਾਲ ਆਪਣੀਆਂ ਨਜ਼ਰਾਂ ਨਹੀਂ ਸੀ ਮਿਲਾ ਰਹੀ। ਅਚਾਨਕ ਉਹਦੀ ਨਜ਼ਰ ਆਪਣੇ ਸੋਫੇ ਤੇ ਬੈਠੇ ਪੁੱਤ ਤੇ ਪੈਂਦੀ ਹੈ, ਜੋ ਹੁਣ ਵੱਡਾ ਹੋ ਗਿਆ ਸੀ ਤੇ ਕਿਤਾਬਾਂ ਵਿੱਚ ਰੁੱਝਿਆ ਹੋਇਆ ਸੀ। ਸੋਨੀਆ ਬਿਨਾਂ ਕੁਝ ਕਹੇ ਉੱਥੋਂ ਵਾਪਸ ਜਾਣ ਲੱਗਦੀ ਹੈ, ਪਰ ਅਜੇ ਸੋਨੀਆ ਨੂੰ ਰੁਕਣ ਲਈ ਕਹਿੰਦਾ ਹੈ। ਉਹ ਕਹਿੰਦਾ ਹੈ ਕਿ ਸੋਨੀਆ ਰੁਕ, ਮੈਂ ਤੇਰੇ ਨਾਲ ਗੱਲ ਕਰਨੀ ਚਾਹੁੰਦਾ ਹਾਂ, ਮੈਂ ਤੇਰੇ ਤੋਂ ਬਹੁਤ ਸਾਰੀਆਂ ਗੱਲਾਂ ਜਾਣਨਾ ਚਾਹੁੰਦਾ ਹਾਂ। ਹੁਣ ਤਾਂ ਸਾਡਾ ਤਲਾਕ ਹੋ ਗਿਆ, ਹੁਣ ਤਾਂ ਤੁਸੀਂ ਮੈਨੂੰ ਕਾਰਨ ਦੱਸ ਸਕਦੇ ਹੋ ਕਿ ਕਿਸ ਕਾਰਨ ਤੁਸੀਂ ਮੈਨੂੰ ਤਲਾਕ ਦਿੱਤਾ। ਅਜੇ ਉਸ ਨੂੰ ਤਲਾਕ ਦਾ ਕਾਰਨ ਪੁੱਛਦਾ ਹੈ ਤਾਂ ਸੋਨੀਆ ਦੀਆਂ ਅੱਖਾਂ ਨਮ ਹੋ ਜਾਂਦੀਆਂ ਨੇ, ਉਹ ਰੋਣ ਲੱਗਦੀ ਹੈ। ਇਸ ਤੋਂ ਬਾਅਦ ਅਜੇ ਉਸ ਨੂੰ ਘਰ ਦੇ ਅੰਦਰ ਲੈ ਆਉਂਦਾ ਹੈ। ਸਭ ਤੋਂ ਪਹਿਲਾਂ ਉਸ ਨੂੰ ਚੁੱਪ ਕਰਾਉਂਦਾ ਹੈ ਤੇ ਪੀਣ ਲਈ ਪਾਣੀ ਲਿਆਉਂਦਾ ਹੈ। ਇਸ ਦੌਰਾਨ ਉਸਦੇ ਪੁੱਤ ਨੇ ਵੀ ਸੋਨੀਆ ਦਾ ਚਿਹਰਾ ਥੋੜ੍ਹਾ ਜਿਹਾ ਪਛਾਣ ਲਿਆ ਸੀ, ਪਰ ਉਹ ਉਸਨੂੰ ਚੰਗੀ ਤਰ੍ਹਾਂ ਨਹੀਂ ਸੀ ਜਾਣਦਾ, ਕਿਉਂਕਿ ਜਦੋਂ ਸੋਨੀਆ ਉੱਥੋਂ ਚਲੀ ਗਈ ਸੀ ਉਸ ਸਮੇਂ ਉਹ ਸਿਰਫ ਚਾਰ ਸਾਲ ਦਾ ਸੀ ਤੇ ਹੁਣ ਅੱਠ ਸਾਲ ਦਾ ਹੈ। ਅਜੇ ਆਪਣੇ ਪੁੱਤ ਨੂੰ ਖੇਡਣ ਲਈ ਬਾਹਰ ਭੇਜਦਾ ਹੈ ਤੇ ਖੁਦ ਬੈਠ ਕੇ ਸੋਨੀਆ ਨਾਲ ਗੱਲਾਂ ਕਰਨ ਲੱਗਦਾ ਹੈ। ਅਜੇ ਦਾ ਪੁੱਤ ਬਾਹਰ ਖੇਡਣ ਚਲਾ ਜਾਂਦਾ ਹੈ ਤੇ ਸੋਨੀਆ ਵੀ ਹੁਣ ਥੋੜ੍ਹੀ ਜਿਹੀ ਸ਼ਾਂਤ ਹੋ ਗਈ ਸੀ। ਉਹਨਾਂ ਦੋਨਾਂ ਵਿਚਕਾਰ ਗੱਲਬਾਤ ਸ਼ੁਰੂ ਹੁੰਦੀ ਹੈ। ਅਜੇ ਸੋਨੀਆ ਨੂੰ ਪੁੱਛਦਾ ਹੈ ਕਿ ਸੋਨੀਆ, ਕੀ ਹੋ ਗਿਆ ਜੋ ਤੈਨੂੰ ਇਸ ਤਰ੍ਹਾਂ ਨੌਕਰਾਣੀ ਵਜੋਂ ਕੰਮ ਕਰਨਾ ਪੈ ਰਿਹਾ ਹੈ? ਮੈਂ ਤਾਂ ਤੈਨੂੰ ਬਹੁਤ ਪੈਸੇ ਦਿੱਤੇ ਸੀ, ਕੀ ਕਾਰਨ ਸੀ ਕਿ ਤੂੰ ਮੈਨੂੰ ਤਲਾਕ ਦਿੱਤਾ? ਅੱਜ ਵੀ ਜਦੋਂ ਮੈਂ ਇਸ ਬਾਰੇ ਸੋਚਦਾ ਤਾਂ ਪਰੇਸ਼ਾਨ ਹੋ ਜਾਂਦਾ। ਹੁਣ ਤਾਂ ਮੈਨੂੰ ਦੱਸ। ਸੋਨੀਆ ਆਪਣੇ ਆਪ ਨੂੰ ਕਾਬੂ ਕਰਦੀ ਹੋਈ ਅਜੇ ਨੂੰ ਸਾਰੀ ਸੱਚਾਈ ਦੱਸਣ ਲੱਗਦੀ ਹੈ। ਉਹ ਦੱਸਦੀ ਹੈ ਕਿ ਅਜੇ, ਅਸਲ ਵਿੱਚ ਜਦੋਂ ਮੈਂ ਤੁਹਾਡੇ ਨਾਲ ਰਹਿੰਦੀ ਸੀ ਮੈਂ ਬਹੁਤ ਖੁਸ਼ ਸੀ, ਪਰ ਫਿਰ ਇੱਕ ਦਿਨ ਜਦੋਂ ਮੈਂ ਬਾਜ਼ਾਰ ਗਈ ਤਾਂ ਮੈਂ ਇੱਕ ਮੁੰਡੇ ਨੂੰ ਮਿਲਦੀ ਹਾਂ ਜੋ ਮੇਰੇ ਨਾਲ ਹੀ ਮੇਰੇ ਕਾਲਜ ਵਿੱਚ ਪੜ੍ਹਦਾ ਸੀ। ਉਹਦਾ ਨਾਮ ਸੰਦੀਪ ਸੀ। ਸੰਦੀਪ ਕਾਲਜ ਦੇ ਸਮੇਂ ਕਲਾਸ ਦਾ ਸਭ ਤੋਂ ਮਸ਼ਹੂਰ ਮੁੰਡਾ ਸੀ ਤੇ ਜਿਵੇਂ ਹੀ ਉਹ ਮੈਨੂੰ ਦੇਖਦਾ ਹੈ, ਉਹ ਮੇਰੇ ਨਾਲ ਫਲਰਟ ਕਰਨਾ ਸ਼ੁਰੂ ਕਰ ਦਿੰਦਾ ਹੈ।
ਉਹ ਮੇਰੀ ਬਹੁਤ ਤਾਰੀਫ ਕਰਦਾ ਹੈ ਤੇ ਮੈਂ ਉਸ ਤੋਂ ਪ੍ਰਭਾਵਿਤ ਹੋ ਜਾਂਦੀ ਹਾਂ। ਇਸੇ ਲਈ ਮੈਂ ਉਸ ਨਾਲ ਗੱਲ ਕਰਨੀ ਸ਼ੁਰੂ ਕਰ ਦਿੱਤੀ। ਉਹਨੇ ਮੈਨੂੰ ਤੈਨੂੰ ਤਲਾਕ ਦੇਣ ਲਈ ਕਿਹਾ ਕਿਹਾ ਕਿ ਜਦੋਂ ਤੂੰ ਆਪਣੇ ਪਤੀ ਨੂੰ ਤਲਾਕ ਦੇ ਦੇਵੇਂਗੀ, ਮੈਂ ਤੇਰੇ ਨਾਲ ਵਿਆਹ ਕਰ ਲਾਂਗਾ। ਇਸੇ ਲਈ ਮੈਂ ਤੁਹਾਨੂੰ ਬਿਨਾਂ ਦੱਸੇ ਤਲਾਕ ਦੇ ਦਿੱਤਾ। ਜਦੋਂ ਮੇਰਾ ਤਲਾਕ ਹੋ ਗਿਆ ਤੇ ਤਲਾਕ ਤੋਂ ਬਾਅਦ ਮੈਂ ਉਸ ਨੂੰ ਮਿਲਣ ਗਈ। ਉਹ ਵਿਆਹ ਤੋਂ ਬਿਨਾਂ ਹੀ ਮੇਰੇ ਨਾਲ ਰਹਿਣਾ ਚਾਹੁੰਦਾ ਸੀ। ਮੈਂ ਇਨਕਾਰ ਕਰ ਦਿੱਤਾ। ਉਸਨੇ ਆਪਣਾ ਅਸਲੀ ਰੰਗ ਦਿਖਾਤਾ ਤੇ ਮੈਨੂੰ ਸਾਫ਼-ਸਾਫ਼ ਕਿਹਾ ਕਿ ਮੈਂ ਤਾਂ ਸਿਰਫ ਤੇਰਾ ਫਾਇਦਾ ਚੱਕਣਾ ਚਾਹੁੰਦਾ ਸੀ, ਪਰ ਮੈਨੂੰ ਨਹੀਂ ਪਤਾ ਸੀ ਕਿ ਤੂੰ ਇੰਨੀ ਪਾਗਲ ਹੈ। ਜਿਸ ਦਾ ਸਾਫ਼ ਮਤਲਬ ਸੀ ਕਿ ਉਹ ਤਾਂ ਸਿਰਫ ਮੇਰਾ ਫਾਇਦਾ ਚੱਕਣਾ ਚਾਹੁੰਦਾ ਹੈ, ਮੇਰੇ ਨਾਲ ਵਿਆਹ ਨਹੀਂ ਸੀ ਕਰਾਉਣਾ ਚਾਹੁੰਦਾ। ਉਹਦੀਆਂ ਇਹ ਗੱਲਾਂ ਸੁਣ ਕੇ ਮੈਨੂੰ ਬਹੁਤ ਦੁੱਖ ਹੁੰਦਾ ਹੈ ਤੇ ਮੈਂ ਪੂਰੀ ਤਰ੍ਹਾਂ ਨਾਲ ਟੁੱਟ ਜਾਂਦੀ ਹਾਂ। ਇਸ ਤੋਂ ਬਾਅਦ ਮੈਂ ਆਪਣੇ ਪੇਕੇ ਘਰ ਜਾਂਦੀ ਹਾਂ। ਮੈਂ ਉੱਥੇ ਕਿਸੇ ਨੂੰ ਕੁਝ ਨਹੀਂ ਦੱਸਦੀ। ਘਰ ਦੇ ਮੈਨੂੰ ਦੁਬਾਰਾ ਵਿਆਹ ਕਰਵਾਉਣ ਲਈ ਕਹਿੰਦੇ ਨੇ, ਪਰ ਮੈਂ ਦੂਜੇ ਵਿਆਹ ਲਈ ਸਾਫ਼ ਇਨਕਾਰ ਕਰ ਦਿੱਤਾ, ਕਿਉਂਕਿ ਮੈਂ ਜੋ ਤੁਹਾਡੇ ਨਾਲ ਕੀਤਾ ਸੀ ਉਹ ਬਹੁਤ ਹੀ ਗਲਤ ਸੀ ਤੇ ਇਸ ਦੀ ਸਜ਼ਾ ਇਹੀ ਸੀ ਕਿ ਮੈਂ ਆਪਣੀ ਜ਼ਿੰਦਗੀ ਉਸੇ ਤਰ੍ਹਾਂ ਬਿਤਾਵਾਂ। ਅਚਾਨਕ ਜਦੋਂ ਕਰੋਨਾ ਆਉਂਦਾ ਹੈ ਤਾਂ ਕਰੋਨੇ ਵਿੱਚ ਮੰਮੀ ਪਾਪਾ ਦੀ ਸਿਹਤ ਬਹੁਤ ਵਿਗੜ ਗਈ। ਤਲਾਕ ਵਿੱਚ ਤੁਸੀਂ ਮੈਨੂੰ ਜੋ ਪੈਸੇ ਦਿੱਤੇ ਸੀ, ਉਹ ਸਾਰਾ ਪੈਸਾ ਇਲਾਜ ਤੇ ਖਰਚ ਹੋ ਗਿਆ, ਪਰ ਇਸ ਦੇ ਬਾਵਜੂਦ ਵੀ ਮੈਂ ਆਪਣੇ ਮਾਪਿਆਂ ਨੂੰ ਨਾ ਬਚਾ ਸਕੀ। ਉਹ ਇਸ ਦੁਨੀਆ ਨੂੰ ਛੱਡ ਕੇ ਚਲੇ ਗਏ। ਮੇਰਾ ਭਰਾ ਮੇਰੇ ਨਾਲ ਬਹੁਤ ਗੁੱਸੇ ਸੀ। ਮੈਂ ਤੁਹਾਨੂੰ ਬਿਨਾਂ ਕੋਈ ਕਾਰਨ ਦੱਸੇ ਤਲਾਕ ਦੇ ਦਿੱਤਾ। ਭਾਬੀ ਨੂੰ ਤਾਂ ਸਿਰਫ ਇੱਕ ਬਹਾਨੇ ਦੀ ਲੋੜ ਹੁੰਦੀ ਸੀ। ਉਹ ਛੋਟੀ ਜਿਹੀ ਗੱਲ ਨੂੰ ਵਧਾ ਚੜਾ ਕੇ ਵੀਰੇ ਕੋਲ ਦੱਸਦੀ। ਇੱਕ ਦਿਨ ਵੀਰਾ ਮੈਨੂੰ ਬਹੁਤ ਬੁਰਾ ਭਲਾ ਕਹਿੰਦਾ ਤੇ ਮੈਂ ਗੁੱਸੇ ਵਿੱਚ ਉਹ ਘਰ ਛੱਡ ਕੇ ਆ ਗਈ। ਉਸ ਤੋਂ ਬਾਅਦ ਮੈਂ ਆਪਣੇ ਲਈ ਇੱਥੇ ਕੰਮ ਲੱਭਣ ਲੱਗ ਗਈ। ਮੈਂ ਜਿੱਥੇ ਪੜ੍ਹਾਈ ਦੇ ਅਨੁਸਾਰ ਕੰਮ ਕਰਦੀ ਸੀ, ਉੱਥੇ ਕੁੜੀਆਂ ਦਾ ਬਹੁਤ ਸ਼ੋਸ਼ਣ ਹੁੰਦਾ ਹੈ। ਮੈਨੂੰ ਇਹ ਬਿਲਕੁਲ ਵੀ ਪਸੰਦ ਨਹੀਂ। ਉਸ ਤੋਂ ਬਾਅਦ ਮੈਂ ਆਪਣਾ ਗੁਜ਼ਾਰਾ ਕਰਨ ਲਈ ਇੱਧਰ-ਉੱਧਰ ਘਰਾਂ ਵਿੱਚ ਕੰਮ ਕਰਨਾ ਸ਼ੁਰੂ ਕਰ ਦਿੱਤਾ। ਮੇਰੇ ਪੇਕਿਆਂ ਦੇ ਨੇੜਲੇ ਸ਼ਹਿਰ ਦੇ ਲੋਕ ਮੈਨੂੰ ਜਾਣਦੇ ਸੀ। ਜਦੋਂ ਮੈਂ ਉੱਥੇ ਲੋਕਾਂ ਨੂੰ ਮਿਲਦੀ ਤਾਂ ਉਹ ਮੈਨੂੰ ਵਾਰ-ਵਾਰ ਪੁੱਛਦੇ। ਇਸ ਲਈ ਮੈਂ ਇਸ ਸ਼ਹਿਰ 'ਚ ਆ ਗਈ। ਇੱਥੇ ਮੈਨੂੰ ਕੋਈ ਨਹੀਂ ਜਾਣਦਾ ਤੇ ਮੈਂ ਇੱਕ ਆਮ ਨੌਕਰਾਣੀ ਵਾਂਗ ਆਰਾਮ ਨਾਲ ਕੰਮ ਕਰਦੀ ਹਾਂ। ਅਚਾਨਕ ਸੁਨੀਤਾ ਨੇ ਜਦੋਂ ਮੈਨੂੰ ਤੁਹਾਡੇ ਬਾਰੇ ਦੱਸਿਆ ਤਾਂ ਮੈਂ ਕੰਮ ਕਰਨ ਲਈ ਸਹਿਮਤ ਹੋ ਗਈ। ਮੈਂ ਬਹੁਤ ਹੀ ਮੁਸ਼ਕਿਲ ਨਾਲ ਸਮਾਂ ਲੰਘਾ ਰਹੀ ਸੀ, ਪਰ ਜੋ ਵੀ ਹੈ ਠੀਕ ਹੈ, ਇਹੀ ਮੇਰੀ ਸਜ਼ਾ ਹੈ। ਮੈਂ ਜੋ ਕੁਝ ਤੇਰੇ ਨਾਲ ਕੀਤਾ ਸੀ, ਉਹਦੀ ਸਜ਼ਾ ਤਾਂ ਮੈਨੂੰ ਜ਼ਰੂਰ ਮਿਲਣੀ ਚਾਹੀਦੀ ਹੈ। ਇਹ ਕਹਿ ਕੇ ਸੋਨੀਆ ਰੋਣ ਲੱਗ ਜਾਂਦੀ ਹੈ। ਜਿਵੇਂ ਹੀ ਅਜੇ ਸੋਨੀਆ ਨੂੰ ਰੋਂਦੀ ਹੋਈ ਨੂੰ ਦੇਖਦਾ ਹੈ ਤੇ ਉਸ ਦੀ ਪੂਰੀ ਕਹਾਣੀ ਸੁਣਦਾ ਹੈ, ਉਸ ਨੂੰ ਆਪਣੀ ਤਲਾਕਸ਼ੁਦਾ ਪਤਨੀ ਨਾਲ ਹਮਦਰਦੀ ਹੋਣ ਲੱਗਦੀ ਹੈ। ਉਹ ਉਸ ਨੂੰ ਦੁਬਾਰਾ ਸ਼ਾਂਤ ਕਰਾਉਂਦਾ ਹੈ ਤੇ ਕਹਿੰਦਾ ਹੈ ਕਿ ਠੀਕ ਹੈ ਸੋਨੀਆ, ਜੋ ਕੁਝ ਵੀ ਹੋ ਗਿਆ ਉਹਨੂੰ ਭੁੱਲ ਜਾ। ਸੋਨੀਆ ਆਪਣੇ ਹੰਝੂ ਪੂੰਝਦੀ ਹੈ ਤੇ ਉੱਥੋਂ ਜਾਣ ਲੱਗਦੀ ਹੈ, ਪਰ ਅਜੇ ਉਸ ਨੂੰ ਰੋਕਦਾ ਹੈ, ਕਹਿੰਦਾ ਹੈ ਕਿ ਕਿੱਥੇ ਜਾ ਰਹੀ ਹੈ ਸੋਨੀਆ? ਕੀ ਤੂੰ ਮੇਰੇ ਘਰ ਵਿੱਚ ਕੰਮ ਨਹੀਂ ਕਰਨਾ ਚਾਹੁੰਦੀ? ਮੈਂ ਤੈਨੂੰ ਬਹੁਤ ਜ਼ਿਆਦਾ ਪੈਸੇ ਦੇਵਾਂਗਾ। ਇਹ ਸੁਣ ਕੇ ਸੋਨੀਆ ਤੁਰੰਤ ਰੁਕ ਜਾਂਦੀ ਹੈ ਤੇ ਕਹਿੰਦੀ ਹੈ ਕਿ ਮੈਂ ਤਾਂ ਇਸ ਲਈ ਜਾ ਰਹੀ ਸੀ ਕਿ ਮੈਨੂੰ ਲੱਗਿਆ ਤੁਸੀਂ ਮੈਨੂੰ ਆਪਣੇ ਘਰ 'ਚ ਕੰਮ ਕਰਨ ਨਹੀਂ ਦੇਵੋਗੇ, ਪਰ ਜੇ ਤੁਸੀਂ ਚਾਹੋ ਤਾਂ ਮੈਂ ਬਿਨਾਂ ਪੈਸੇ ਦੇ ਵੀ ਕੰਮ ਕਰਨ ਲਈ ਤਿਆਰ ਹਾਂ। ਘੱਟੋ ਘੱਟ ਇੱਥੇ ਮੈਨੂੰ ਆਪਣੇ ਪੁੱਤ ਨੂੰ ਮਿਲਣ ਦਾ ਮੌਕਾ ਤਾਂ ਮਿਲੇਗਾ। ਉਸ ਤੋਂ ਬਾਅਦ ਅਜੇ ਕਹਿੰਦਾ ਹੈ ਕਿ ਨਹੀਂ, ਮੈਂ ਮੁਫਤ ਵਿੱਚ ਕੰਮ ਨਹੀਂ ਕਰਵਾਵਾਂਗਾ। ਜੋ ਵੀ ਤੂੰ ਕਰੇਂਗੀ, ਮੈਂ ਤੈਨੂੰ ਉਸ ਕੰਮ ਲਈ ਪੈਸੇ ਦੇਵਾਂਗਾ।
ਨਹੀਂ ਤਾਂ ਬੇਸ਼ੱਕ ਤੁਸੀਂ ਇੱਥੇ ਕੰਮ ਨਾ ਕਰੋ। ਸੋਨੀਆ ਆਪਣੇ ਪੁੱਤ ਨੂੰ ਦੇਖ ਉਹਦੇ ਆਲੇ ਦੁਆਲੇ ਰਹਿਣ ਦਾ ਮੌਕਾ ਮਿਲਦਾ ਦੇਖ ਇਸ ਲਈ ਸਹਿਮਤ ਹੋ ਜਾਂਦੀ ਹੈ ਤੇ ਕਹਿੰਦੀ ਹੈ ਕਿ ਜਿੰਨੇ ਮਰਜ਼ੀ ਪੈਸੇ ਦੇ ਦਿਓ, ਮੈਂ ਤੁਹਾਡੇ ਘਰ 'ਚ ਕੰਮ ਕਰਾਂਗੀ। ਸੋਨੀਆ ਉੱਥੇ ਕੰਮ ਕਰਨ ਲੱਗਦੀ ਹੈ। ਕੰਮ ਦੇ ਦੌਰਾਨ ਅਜੇ ਸੋਨੀਆ ਨੂੰ ਬਾਰ-ਬਾਰ ਦੇਖਦਾ ਹੈ ਤੇ ਉਹ ਫੈਸਲਾ ਕਰਦਾ ਹੈ ਕਿ ਕਿਉਂ ਨਾ ਸੋਨੀਆ ਨੂੰ ਵਾਪਸ ਅਪਣਾ ਲਿਆ ਜਾਵੇ ਤੇ ਉਸ ਨਾਲ ਗੱਲ ਕੀਤੀ ਜਾਵੇ ਕਿ ਉਹ ਦੁਬਾਰਾ ਸਾਡੀ ਜ਼ਿੰਦਗੀ ਵਿੱਚ ਆਉਣਾ ਚਾਹੁੰਦੀ ਹੈ ਜਾਂ ਨਹੀਂ। ਹੁਣ ਸੋਨੀਆ ਉੱਥੇ ਕੰਮ ਕਰਨ ਲੱਗ ਗਈ ਤੇ ਉਸ ਨੂੰ ਕੰਮ ਕਰਦੀ ਨੂੰ ਡੇਢ ਮਹੀਨਾ ਹੋ ਗਿਆ ਸੀ। ਅਚਾਨਕ ਇੱਕ ਦਿਨ ਜਦੋਂ ਅਜੇ ਦਾ ਪੁੱਤ ਬਾਹਰ ਖੇਡਣ ਗਿਆ ਹੋਇਆ ਸੀ ਤੇ ਸੋਨੀਆ ਘਰ ਦੇ ਅੰਦਰ ਕੰਮ ਕਰ ਰਹੀ ਸੀ, ਉਦੋਂ ਹੀ ਅਜੇ ਸੋਨੀਆ ਦਾ ਹੱਥ ਫੜ ਲੈਂਦਾ ਤੇ ਉਸ ਨੂੰ ਕਹਿੰਦਾ ਹੈ ਕਿ ਸੋਨੀਆ, ਹੁਣ ਬਹੁਤ ਹੋ ਗਿਆ, ਮੈਂ ਬਹੁਤ ਸਮੇਂ ਤੋਂ ਸੋਚ ਰਿਹਾ ਕਿ ਅਸੀਂ ਦੋਨੇ ਇਕੱਠੇ ਰਹਿਣਾ ਸ਼ੁਰੂ ਕਰ ਦਈਏ, ਇਸ ਵਿੱਚ ਬੁਰਾ ਵੀ ਕੀ ਹੈ? ਇਹ ਸੁਣ ਕੇ ਸੋਨੀਆ ਦੀਆਂ ਅੱਖਾਂ ਵਿੱਚ ਹੰਝੂ ਆ ਜਾਂਦੇ ਨੇ। ਉਹ ਅਜੇ ਦੇ ਪੈਰਾਂ ਨੂੰ ਫੜ ਕੇ ਕਹਿੰਦੀ ਹੈ ਕਿ ਅਜੇ, ਜੇ ਤੁਸੀਂ ਮੈਨੂੰ ਮਾਫ਼ ਕਰ ਦਿਓ ਤਾਂ ਮੈਂ ਸਾਰੀ ਜ਼ਿੰਦਗੀ ਤੁਹਾਡਾ ਇਹ ਅਹਿਸਾਨ ਨਹੀਂ ਭੁੱਲਾਂਗੀ। ਜ਼ਿੰਦਗੀ ਵਿੱਚ ਹੁਣ ਕਦੇ ਵੀ ਤੁਹਾਨੂੰ ਸ਼ਿਕਾਇਤ ਦਾ ਮੌਕਾ ਨਹੀਂ ਦੇਵਾਂਗੀ। ਅਜੇ ਤਾਂ ਪਹਿਲਾਂ ਹੀ ਸਹਿਮਤ ਸੀ। ਹੁਣ ਸੋਨੀਆ ਤੇ ਅਜੇ ਦੁਬਾਰਾ ਵਿਆਹ ਕਰਵਾ ਲੈਂਦੇ ਹਨ ਤੇ ਵਿਆਹ ਤੋਂ ਬਾਅਦ ਉਹ ਉਸੇ ਘਰ ਵਿੱਚ ਰਹਿਣ ਲੱਗ ਪੈਂਦੇ ਨੇ। ਜਿਵੇਂ ਹੀ ਪੁੱਤ ਨੂੰ ਇਹ ਪਤਾ ਲੱਗਦਾ ਹੈ ਕਿ ਜੋ ਇੰਨੇ ਦਿਨਾਂ ਤੋਂ ਨੌਕਰਾਣੀ ਵਜੋਂ ਕੰਮ ਕਰ ਰਹੀ ਸੀ ਉਹ ਉਹਦੀ ਮਾਂ ਹੈ, ਤਾਂ ਉਹ ਸੋਨੀਆ ਵੱਲ ਬਹੁਤ ਹੀ ਅਜੀਬ ਨਜ਼ਰਾਂ ਨਾਲ ਦੇਖਦਾ ਹੈ ਤੇ ਕਹਿੰਦਾ ਹੈ ਕਿ ਮਾਂ, ਤੂੰ ਤਾਂ ਬਹੁਤ ਬੁਰੀ ਹੈ। ਪਰ ਅਜੇ ਆਪਣੇ ਪੁੱਤ ਨੂੰ ਸਮਝਾਉਂਦਾ ਹੈ ਕਿ ਪੁੱਤ ਨਹੀਂ, ਮਾਂ ਬੁਰੀ ਨਹੀਂ, ਮਾਂ ਤੋਂ ਬਸ ਇੱਕ ਗਲਤੀ ਹੋ ਗਈ ਸੀ। ਪੁੱਤ ਹੌਲੀ-ਹੌਲੀ ਆਪਣੀ ਮਾਂ ਨੂੰ ਸਵੀਕਾਰ ਕਰ ਲੈਂਦਾ ਹੈ। ਅਜੇ ਤੇ ਸੋਨੀਆ ਘਰ ਦੇ ਅੰਦਰ ਆਰਾਮ ਨਾਲ ਸਮਾਂ ਬਿਤਾ ਰਹੇ ਹਨ। ਜਿਨ੍ਹਾਂ ਲੋਕਾਂ ਨੂੰ ਇਸ ਬਾਰੇ ਪਤਾ ਲੱਗਦਾ ਹੈ, ਉਹ ਇਹ ਸੁਣ ਕੇ ਬਹੁਤ ਹੈਰਾਨ ਹੋ ਜਾਂਦੇ ਨੇ। ਇਹ ਸੀ ਅੱਜ ਦੀ ਕਹਾਣੀ। ਉਮੀਦ ਹੈ ਤੁਹਾਨੂੰ ਇਹ ਕਹਾਣੀ ਜ਼ਰੂਰ ਪਸੰਦ ਆਈ ਹੋਵੇਗੀ। ਤੁਸੀਂ ਕਮੈਂਟਾਂ ਰਾਹੀਂ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕਰ ਸਕਦੇ ਹੋ। ਜੇ ਕਹਾਣੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਿਓ। ਜੇ ਚੈਨਲ ਤੇ ਪਹਿਲੀ ਵਾਰੀ ਕਹਾਣੀ ਸੁਣ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ ਜੀ।